ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਡਿਮਾਂਡ ਦੇ ਉੱਪਰ ਜਿਹੜੀ ਵੀਡੀਓ ਆ, ਆਪਾਂ ਪਿਛਲੀ ਵੀਡੀਓ ਲਾਸਟ ਕਹਿ ਕੇ ਪਾਤੀ ਸੀ, ਪਰ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਇੱਕ ਵੀਡੀਓ ਹੋਰ ਲਿਆਓ ਸਾਢੇ ਪੰਜ ਸੌ ਰੇਂਜ ਵਾਲੀ, ਜਿਹੜੀ ਕਿ ਬਹੁਤ ਵਧੀਆ ਕਾਟਨ ਫੈਬਰਿਕ ਪ੍ਰਿੰਟਡ ਸੂਟ ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਉੱਪਰ ਨੇ। ਇਹ ਹੁਣ ਲਾਸਟ ਵੀਡੀਓ ਹੈ, ਇਸ ਤੋਂ ਬਾਅਦ ਡਿਮਾਂਡ ਨਾ ਕਰਿਓ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਟਾਕ ਕਲੀਅਰ, ਇਹ ਸੇਲ ਚੱਲ ਰਹੀਆਂ ਨੇ, ਮਤਲਬ ਕਿ ਜਿੰਨਾ ਵੀ ਸਟਾਕ ਆਪਣੇ ਕੋਲ ਅਵੇਲੇਬਲ ਆ, ਸਾਰਾ ਆਪਾਂ ਹੁਣ ਸਮਝ ਲਓ ਤੁਹਾਡੇ ਤੱਕ ਲੈ ਕੇ ਆ ਰਹੇ ਆ। ਨਿਊ ਨਹੀਂ ਆ ਰਿਹਾ, ਰਿਪੀਟ ਨਹੀਂ ਆ ਰਿਹਾ। ਇਸ ਲਈ ਜਿੰਨਾ ਵੀ ਸਟਾਕ ਹੁਣ ਅਵੇਲੇਬਲ ਹੈਗਾ, ਬਹੁਤ ਹੀ ਘੱਟ ਸਟਾਕ ਰਹਿ ਗਿਆ, ਪਰ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਸਿਰਫ ਉਹਨਾਂ ਭੈਣਾਂ ਲਈ ਆ ਜਿਹੜੀਆਂ ਬਾਰ-ਬਾਰ ਕਮੈਂਟ ਕਰ ਰਹੀਆਂ ਸੀ ਕਿ ਇੱਕ ਵੀਡੀਓ ਸਾਢੇ ਪੰਜ ਸੌ ਰੇਂਜ ਵਾਲੀ ਦੁਬਾਰਾ ਤੋਂ ਫਿਰ ਲੈ ਕੇ ਆ ਜਾਓ। ਉਹਨਾਂ ਲਈ ਇਹ ਵਾਲੀ ਵੀਡੀਓ ਫਿਰ ਤੋਂ ਦੁਬਾਰਾ ਆ ਚੁੱਕੀ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਕਿਉਂਕਿ ਸੈਟਰਡੇ ਆਪਣਾ ਵੈਸੇ ਤਾਂ ਪ੍ਰਿੰਟਡ ਸੂਟਾਂ ਦੀ ਵੀਡੀਓ ਹੀ ਆਉਂਦੀ ਆ ਹਰ ਸੈਟਰਡੇ, ਪਰ ਆਪਾਂ ਇਹੀ ਸਾਢੇ ਛੇ ਸੌ, ਸੱਤ ਸੌ ਇੰਨੀਆਂ ਰੇਂਜਾਂ ਦੇ ਛੇ ਸੌ ਤੱਕ ਇਹ ਸੂਟ ਆਰਾਮ ਦੇ ਨਾਲ ਸੇਲ ਹੋਏ ਵੀ ਆ, ਹੋ ਵੀ ਰਹੇ ਨੇ, ਪਰ ਆਪਾਂ ਸਾਰੇ ਸੂਟ ਇੱਕੋ ਹੀ ਰੇਂਜ ਦੇ ਵਿੱਚ ਲਾ ਦਿੱਤੇ ਨੇ, ਸਿਰਫ ਸਾਢੇ ਪੰਜ ਸੌ ਦੇ ਵਿੱਚ। ਜੇ ਤੁਸੀਂ ਸਿੰਗਲ ਸੂਟ ਲਓਗੇ, ਪੰਜਾਹ ਰੁਪਏ ਐਕਸਟਰਾ ਲੱਗਣਗੇ ਇਹਦੇ ਕੋਰੀਅਰ ਦੇ, ਤੇ ਜੇ ਤੁਸੀਂ ਦੋ ਸੂਟ ਮੰਗਾਓਗੇ ਤਾਂ ਤੁਹਾਡਾ ਕੋਰੀਅਰ ਵੀ ਫ੍ਰੀ ਹੋ ਜਾਊਗਾ। ਇਸ ਲਈ ਬੈਨੀਫਿਟ ਦੋ ਸੂਟ ਮੰਗਾਉਣ ਜਾਂ ਦੋ ਤੋਂ ਪਲੱਸ ਜਿੰਨੇ ਮਰਜ਼ੀ ਮੰਗਾਓ, ਤਿੰਨ ਮੰਗਾਓ, ਚਾਰ ਮੰਗਾਓ, ਪੰਜ ਮੰਗਾਓ। ਤੇ ਜਿਹੜੀਆਂ ਭੈਣਾਂ ਮੇਰੀਆਂ ਗਾਹਾਂ ਸੇਲ ਲਈ ਲੈ ਰਹੀਆਂ ਨੇ, ਪਲੀਜ਼ ਇਹ ਮੈਸੇਜ ਨਾ ਕਰਿਓ ਸਾਨੂੰ ਡਿਸਕਾਊਂਟ ਦੇ ਦਿਓ। ਆਲਰੇਡੀ ਡਿਸਕਾਊਂਟ ਤੇ ਹੀ ਨੇ ਸੂਟ, ਇਦੋਂ ਘੱਟ ਡਿਸਕਾਊਂਟ ਨਹੀਂ ਹੁੰਦਾ, ਕਿਉਂਕਿ ਮੈਂ ਕਦੇ ਵੀ ਕਿਸੇ ਤੋਂ, ਜਿਹੜੀਆਂ ਭੈਣਾਂ ਸੇਲ ਕਰਦੀਆਂ ਨੇ, ਕੋਰੀਅਰ ਵਗੈਰਾ ਤੁਹਾਡੇ ਅਸੀਂ ਲਾਉਂਦੇ ਆ ਤਾਂ ਉਹ ਕੋਰੀਅਰ ਦੇ ਵਿੱਚ ਹੀ ਐਡਜਸਟਮੈਂਟ ਸਾਰੀ ਹੋ ਜਾਂਦੀ ਆ। ਇਸ ਲਈ ਪਲੀਜ਼ ਇਹੀ ਰੇਟ ਰਹਿਣਾ, ਇਹੀ ਸਾਰਿਆਂ ਲਈ ਬਰਾਬਰ ਹੀ ਰਹਿਣਾ, ਕਿਉਂਕਿ ਲੈਸ ਦੇ ਵਿੱਚ ਨੇ। ਸਾਢੇ ਪੰਜ ਸੌ ਇਹਨਾਂ ਦਾ ਸਿੰਗਲ ਸੂਟ ਦਾ ਪ੍ਰਾਈਸ ਆ। ਸਿੰਗਲ ਸੂਟ ਮੰਗਾਉਂਦੇ ਹੋ, ਪੰਜਾਹ ਰੁਪਏ ਐਕਸਟਰਾ ਪੇ ਕਰਨੇ ਪੈਣਗੇ ਕੋਰੀਅਰ ਦੇ ਲਈ। ਦੋ ਸੂਟ ਮੰਗਾਓਗੇ, ਦੋ ਤੋਂ ਪਲੱਸ ਜਿੰਨੇ ਮਰਜ਼ੀ ਮੰਗਾਓਗੇ, ਕੋਰੀਅਰ ਦੇ ਕੋਈ ਚਾਰਜਿਸ ਨਹੀਂ ਹੋਣਗੇ ਤੇ ਗਿਆਰਾਂ ਸੌ ਦੇ ਦੋ ਸੂਟ ਤੁਹਾਡੇ ਘਰ ਤੱਕ ਆਰਾਮ ਦੇ ਨਾਲ ਪਹੁੰਚਣਗੇ। ਉਹ ਤੋਂ ਪਹਿਲਾਂ ਕਈ ਭੈਣਾਂ ਕਹਿੰਦੀਆਂ ਸੀ ਸਟਿਚਿੰਗ ਵਾਲੇ ਸੂਟ ਤੁਸੀਂ ਦਿਖਾਉਂਦੇ ਨਹੀਂ ਹੈਗੇ, ਹਨਾ, ਵੀ ਤੁਸੀਂ ਸਟਿਚ ਕਰਦੇ ਹੋ, ਤੁਸੀਂ ਕਹਿ ਦਿੰਦੇ ਹੋ ਮੇਰੇ ਕੋਲ ਸਟਿਚਿੰਗ, ਕਿਉਂਕਿ ਤੁਸੀਂ ਹਮੇਸ਼ਾ ਦੇਖਦੇ ਹੋ ਕਿ ਮੈਂ ਇਕੱਲੀ ਹੋਈ ਸਾਰਾ ਕੁਝ ਮੈਨੇਜ ਕਰ ਰਹੀ ਹਾਂ, ਹਨਾ, ਘਰ ਦੇ ਕੰਮ ਵੀ, ਬੱਚੇ ਵੀ, ਹੋਰ ਵੀ ਸਾਰਾ ਬੁਟੀਕ ਦਾ ਵੀ।
ਸੋ ਉਹਦੇ ਕਰਕੇ ਹੁੰਦਾ ਵਾ ਜਿਹੜੇ ਆਪਣੇ ਰੈਡੀ ਹੋ ਕੇ ਸੂਟ ਆਉਂਦੇ, ਉਹਨਾਂ ਦੀਆਂ ਮੈਂ ਵੀਡੀਓਜ਼ ਨਹੀਂ ਪਾਉਂਦੀ ਹੈਗੀ। ਬਾਕੀ ਮੈਨੂੰ ਹੁੰਦਾ ਕਿ ਹਨਾ ਬਸ ਜੀ, ਜਿਹੜੀਆਂ ਭੈਣਾਂ ਯਕੀਨ ਕਰਦੀਆਂ ਨੇ, ਆਰਡਰ ਦਿੰਦੀਆਂ, ਉਹਨਾਂ ਨੂੰ ਪਤਾ ਜਿੰਨਾ ਤੱਕ ਸਟਿਚ ਹੋ ਕੇ ਹੁਣ ਤੱਕ ਪਹੁੰਚ ਰਹੇ ਨੇ। ਬਹੁਤ ਭੈਣਾਂ ਨਾਲ ਜੁੜ ਚੁੱਕੀ ਹਾਂ, ਬਹੁਤ ਭੈਣਾਂ ਦਾ ਪਿਆਰ ਰਿਪੀਟ ਰਿਪੀਟ ਮਿਲ ਵੀ ਰਿਹਾ ਵਾ ਤੇ ਉਹਨਾਂ ਤੱਕ ਇਹ ਸਾਰੇ ਸੂਟ ਹੈ ਨਾ ਜਦੋਂ ਸਟਿਚ ਹੋ ਕੇ ਜਾਂਦੇ ਨੇ, ਕਦੇ ਕਿਸੇ ਦੀ ਕੋਈ ਕੰਪਲੇਨ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ ਆਈ। ਬਹੁਤ ਵਧੀਆ ਉਹਨਾਂ ਤੱਕ ਅਸੀਂ ਕੰਮ ਚਾਹੇ ਥੋੜਾ ਕਰ ਰਹੇ ਹਾਂ, ਪਰ ਬਹੁਤ ਵਧੀਆ ਉਹਨਾਂ ਤੱਕ ਮੈਂ ਕਰਕੇ ਸਾਰਾ ਕੰਮ ਭੇਜ ਰਹੀ ਹਾਂ। ਸੋ ਜਿਹੜੀਆਂ ਭੈਣਾਂ ਨਿਊ ਸਾਡੇ ਨਾਲ ਜੁੜ ਰਹੀਆਂ ਨੇ, ਜਿਨ੍ਹਾਂ ਦੇ ਮਾਈਂਡ 'ਚ ਇਹ ਹੈਗਾ ਵੀ ਅਸੀਂ ਸਟਿਚਿੰਗ ਕਰਦੇ ਹਾਂ, ਕਿੱਦਾਂ ਦੀ ਕਰਦੇ ਹਾਂ, ਕਿਵੇਂ ਦੀ ਕਰਦੇ ਹਾਂ, ਉਹਨਾਂ ਲਈ ਹੁਣ ਇਹੀ ਕੋਸ਼ਿਸ਼ ਕੀਤੀ ਆ ਵੀ ਜਿੰਨਾ ਹੋ ਸਕੇ ਵੀਡੀਓ ਦੇ ਸਟਾਰਟਿੰਗ ਜੋ ਸੂਟ ਸਟਿਚ ਹੋ ਕੇ ਸਾਡੇ ਕੋਲ ਪਹੁੰਚਦੇ ਆ ਕਰਨਗੇ। ਜੇ ਸਾਡੇ ਕੋਲ ਟਾਈਮ ਹੋਇਆ ਕਰੂ, ਸਾਡੇ ਕੋਲ ਹੋਇਆ ਕਰਨਗੇ, ਕਿਉਂਕਿ ਸਾਡੇ ਕੋਲ ਨਾਲ ਦੀ ਨਾਲ ਹੀ, ਕਿਉਂਕਿ ਫਟਾ ਇੰਨਾ ਨਾਲ ਦੀ ਨਾਲ ਆਰਡਰ ਹੁੰਦੇ ਨੇ ਹਨਾ। ਇੱਕ ਸੂ ਇੱਕ ਜਾਣੇ ਦਾ ਆਰਡਰ ਪੰਦਰਾਂ ਦਿਨਾਂ ਬਾਅਦ ਸਟਾਰਟ ਹੁੰਦਾ ਸਾਡੇ ਕੋਲ, ਇੰਨਾ ਕੁ ਸਾਡਾ ਟਾਈਮ ਪੀਰੀਅਡ ਚੱਲਦਾ ਰਹਿੰਦਾ ਵਾ। ਤੇ ਜਦੋਂ ਆਪਾਂ ਸਟਿਚ ਕਰਕੇ ਆਉਂਦੇ ਨੇ, ਬਸ ਨਾਲ ਦੀ ਨਾਲ ਇਹਨਾਂ ਦੀ ਫਿਨਿਸ਼ਿੰਗ ਹੋ ਕੇ ਨਾਲ ਦੀ ਨਾਲ ਹੁੰਦਾ ਵੀ ਕੋਰੀਅਰ ਕੱਢ ਦਈਏ, ਕਿਉਂਕਿ ਤੁਸੀਂ ਇੰਨੀ ਵੇਟ ਮੇਰੇ ਲਈ ਹੁੰਦਾ ਵੀ ਬਹੁਤ ਵੇਟ ਹੋ ਗਈ ਜੇ ਤੁਸੀਂ ਪੰਦਰਾਂ ਦਿਨ ਸਾਡੇ ਲਈ ਵੇਟ ਕਰ ਲਈ। ਚਾਹੇ ਹੋਰ ਕਿਤੇ ਵੀ ਤੁਸੀਂ ਮਹੀਨਾ ਮਹੀਨਾ, ਦੋ ਦੋ ਮਹੀਨੇ ਤੁਹਾਡੇ ਸੂਟ ਚਾਹੇ ਨਹੀਂ ਬਣ ਕੇ ਆਉਂਦੇ, ਪਰ ਮੈਨੂੰ ਹੁੰਦਾ ਜਲਦੀ ਤੋਂ ਜਲਦੀ ਤੁਹਾਡੇ ਸੂਟ ਹੈ ਨਾ ਬਣ ਕੇ ਤੁਹਾਡੇ ਤੱਕ ਪਹੁੰਚਣ, ਤਾਂ ਕਿ ਤੁਸੀਂ ਇਹਨਾਂ ਨੂੰ ਪਾ ਕੇ ਵੀ ਦੇਖ ਸਕੋ, ਦੁਬਾਰਾ ਜਲਦੀ ਜਲਦੀ ਆਰਡਰ ਵੀ ਦੇ ਸਕੋ। ਇਸ ਲਈ ਮੈਨੂੰ ਬਹੁਤ ਇਹ ਹੁੰਦਾ ਵੀ ਛੇਤੀ ਛੇਤੀ ਤੁਹਾਡੇ ਸੂਟ, ਮੈਨੂੰ ਇਹ ਨਹੀਂ ਹੁੰਦਾ ਵੀ ਹਾਂਜੀ ਮੈਂ ਰੱਖ ਲਾਂ, ਫਿਰ ਵੀਡੀਓ ਪਾਵਾਂ, ਫਿਰ ਵੀਡੀਓ ਲਈ ਇੱਕ ਦੋ ਦਿਨਾਂ ਲਈ ਕਈ ਵਾਰੀ ਪਏ ਰਹਿ ਜਾਂਦੇ ਨੇ, ਫਿਰ ਫੇਰ ਤੁਹਾਡੇ ਤੱਕ ਹਨਾ ਮੈਂ ਪਹੁੰਚਦੇ ਕਰਾਂ ਜਿਹੜੀਆਂ ਭੈਣਾਂ ਦੇ ਸੂਟ ਹੈਗੇ ਨੇ। ਸੋ ਇਹੀ ਕਰਕੇ ਮੈਂ ਜ਼ਿਆਦਾ ਇੱਧਰ ਨੂੰ ਨਹੀਂ ਹੁੰਦੀ ਵੀ ਮੈਂ ਵੀਡੀਓ 'ਚ ਪਹਿਲਾਂ ਲੈ ਕੇ ਆਵਾਂ, ਫਿਰ ਉਸ ਤੋਂ ਬਾਅਦ ਕੋਰੀਅਰ ਪੈਕ ਕਰਾਂ। ਮੈਨੂੰ ਹੁੰਦਾ ਸਟਿਚਿੰਗ ਹੋ ਕੇ ਆ ਗਏ, ਫਿਨਿਸ਼ਿੰਗ ਹੋਵੇ, ਪ੍ਰੈਸਿੰਗ ਵਗੈਰਾ ਹੋ ਕੇ, ਪੈਕ ਹੋ ਕੇ ਸਿੱਧਾ ਕੋਰੀਅਰ ਲਈ ਚਲੇ ਜਾਣ। ਤੇ ਚਲੋ ਜੀ, ਮੈਂ ਅੱਜ ਤੁਹਾਨੂੰ ਥੋੜੇ ਸੂਟ ਸ਼ੋਅ ਕਰਨ ਲੱਗੀ ਆ ਵੀ ਜਿਹੜੇ ਸਟਿਚ ਹੋ ਕੇ ਆਏ ਨੇ, ਕਿਉਂਕਿ ਇਹਨਾਂ ਦੀ ਹਜੇ ਫਿਨਿਸ਼ਿੰਗ ਹੋਣੀ ਆ। ਕੱਲ ਨੂੰ ਸੰਡੇ ਆ, ਕੱਲ ਨੂੰ ਕੋਰੀਅਰ ਸਾਡੇ ਕੋਲੋਂ ਡਿਸਪੈਚ ਹੋ ਜਾਊਗਾ। ਇਹ ਭੈਣ ਦਾ ਯੂ ਐਸ ਏ ਦਾ ਆਰਡਰ ਆ ਤੇ ਉਹਨਾਂ ਕੋਲ ਪਹੁੰਚਣਾ। ਉਹਨਾਂ ਨੇ ਗਰਮੀਆਂ ਵਾਲੇ ਸੂਟ ਸਾਡੇ ਕੋਲੋਂ ਸਟਿਚ ਕਰਵਾਏ ਨੇ, ਸਾਡੇ ਕੋਲੋਂ ਹੀ ਲੈ ਕੇ ਬਣਾਏ ਨੇ। ਹਲੋ ਜੀ, ਇਸ ਤਰ੍ਹਾਂ ਉਹਨਾਂ ਨੇ ਸਿੰਪਲ ਸੂਟ ਹੀ ਰੱਖਿਆ, ਕੋਈ ਵੀ ਡਿਜ਼ਾਈਨਿੰਗ ਵਗੈਰਾ ਨਹੀਂ ਕਰਾਈ, ਸਿੰਪਲ ਹੀ ਉਹਨਾਂ ਦੇ ਗਲੇ ਵਗੈਰਾ ਨੇ, ਕੋਈ ਐਕਸਟਰਾ ਡਿਜ਼ਾਈਨਿੰਗ ਨਹੀਂ ਹੈਗੀ ਤੇ ਪਾਈਪਿੰਗਸ ਵਗੈਰਾ ਲਾ ਕੇ ਵਧੀਆ ਆਪਾਂ ਫਿਨਿਸ਼ਿੰਗ ਦੇ ਕੇ ਸਾਰੇ ਸੂਟ ਇਸ ਤਰ੍ਹਾਂ ਬਣਾਤੇ। ਇਹਨੂੰ ਤੁਸੀਂ ਦੇਖ ਸਕਦੇ ਹੋ, ਜਿਵੇਂ ਇਹ ਆਪਣੇ ਕੋਲੋਂ ਹੀ ਉਹਨਾਂ ਨੇ ਬਾਈ ਕੀਤੇ ਹੋਏ ਆ ਸਾਰੇ ਸੂਟ। ਇਸ ਤਰ੍ਹਾਂ ਗਲੇ ਤੇ ਪਾਈਪਿੰਗ ਕੱਢਤੀ, ਚਾਕਾਂ ਤੇ ਪਾਈਪਿੰਗ ਹੋ ਗਈ। ਇਹ ਬਾਟਮ ਸੀਗੀ ਕਢਾਈ ਵਾਲੀ, ਬਾਟਮ ਕਢਾਈ ਵਾਲਾ ਸੂਟ ਹੀ ਉਹਨਾਂ ਨੇ ਚੱਕਿਆ ਸੀ, ਲਹਿਦਾ ਤੋਂ ਕਢਾਈ ਨਹੀਂ ਕਰਵਾਈ ਹੈਗੀ। ਤੇ ਨਾਲ ਇਹਦੇ ਸੇਮ ਹੀ ਦੁਪੱਟਾ ਸੀਗਾ ਫੋਰ ਸਾਈਡ ਲੈਸ ਵਾਲਾ। ਆਹ ਲਓ, ਫੋਰ ਸਾਈਡ ਲੈਸ ਲੱਗੀ ਹੋਈ ਸੀ ਦੁਪੱਟੇ ਦੇ ਉੱਪਰ। ਸਿੰਪਲ ਸੂਟ ਨੇ, ਜਾਣੀ ਕਿ ਸਿੰਪਲ ਸੋਬਰ, ਗਰਮੀਆਂ ਲਈ ਆਮ ਰੂਟੀਨ ਵਾਈਜ਼ ਪਾਉਣ ਲਈ ਵਧੀਆ ਸੂਟ ਨੇ। ਇਸੇ ਤਰ੍ਹਾਂ ਹੀ ਦੇਖੋ, ਆ ਸੈਕੰਡ ਸੂਟ ਰੈਡੀ ਹੋਇਆ ਵਾ। ਇਹਨਾਂ ਦੀ ਫਿਨਿਸ਼ਿੰਗ ਹੋਣੀ ਹਜੇ ਬਾਕੀ, ਯਾਨੀ ਕਿ ਪ੍ਰੈਸਿੰਗ ਵਗੈਰਾ ਹੋਣੀ ਬਾਕੀ ਆ, ਇਸ ਲਈ ਇਹ ਚੀਜ਼ਾਂ ਨੂੰ ਇਗਨੋਰ ਕਰ ਦਿਓ। ਜਸਟ ਇਹ ਸਟਿਚ ਹੋ ਕੇ ਸਿਰਫ ਟੇਲਰ ਕੋਲੋਂ ਹਜੇ ਆਈ ਨੇ।
ਆ ਲਓ, ਇਹ ਵਾਲਾ ਸੂਟ ਇਸ ਤਰ੍ਹਾਂ ਦੇਖੋ, ਪੀਚ ਕਲਰ ਦੇ ਨਾਲ ਕੰਟਰਾਸਟ ਸੀਗਾ, ਪੀਚ ਦੇ ਨਾਲ ਹੀ ਆਪਾਂ ਸੇਮ ਇਸ ਤਰ੍ਹਾਂ ਪਾਈਪਿੰਗਸ ਵਗੈਰਾ ਦੇਤੀਆਂ। ਬਹੁਤ ਸੋਹਣੇ ਯਾਨੀ ਕਿ ਸੂਟ ਬਣ ਕੇ ਪੂਰੀ ਫਿਨਿਸ਼ਿੰਗ ਫਿਨਿਸ਼ਿੰਗ ਪੂਰੀ ਮਿਲੂਗੀ ਤੁਹਾਨੂੰ, ਹਨਾ। ਕੋਈ ਵੀ ਇੱਕ ਵੀ ਆਈ ਨਹੀਂ ਮਿਲੂਗਾ ਵੀ ਇੱਥੋਂ ਆਹ ਕੱਚ ਛੱਡਿਆ ਹੋਇਆ, ਕੋਈ ਤਰਪਾਈ 'ਚ ਕੱਚ ਛੱਡਿਆ ਹੋਇਆ, ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ। ਪ੍ਰਾਈਸ ਵੀ ਸਟਿਚਿੰਗ ਦਾ ਬਹੁਤ ਹੀ ਬੁਟੀਕਸ ਦੇ ਨਾਲੋਂ ਹੱਦ ਤੋਂ ਵੱਧ ਰੀਜ਼ਨੇਬਲ ਆ ਸਾਡਾ। ਕੋਈ ਇਹ ਨਹੀਂ ਵੀ ਬਹੁਤ ਲੁੱਟ ਮਾਰ ਮਚਾਈ ਹੋਈ ਹੈ। ਜਿੰਨਾ ਯਾਨੀ ਕਿ ਹੈ ਟੇਲਰ ਦੇ ਪ੍ਰਾਈਸ, ਉਨੇ ਹੀ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ, ਕੋਈ ਐਕਸਟਰਾ ਚਾਰਜੇਸ ਨਹੀਂ ਲੈ ਕੇ ਆਉਂਦੇ। ਆ ਲਓ, ਬਾਕੀ ਜਿਹੜੇ ਆਮ ਆਪਾਂ ਪਿੰਡਾਂ 'ਚੋਂ ਸਟਿਚਿੰਗ ਕਰਵਾਉਂਦੇ ਆ, ਹਨਾ, ਉਹ ਤਾਂ ਬਹੁਤ ਜ਼ਿਆਦਾ ਲੈਸ 'ਚ ਹੁੰਦੇ ਆ। ਟੇਲਰਾਂ ਦੇ ਪ੍ਰਾਈਸ ਥੋੜੇ ਜਿਹੇ ਹਾਈ ਹੁੰਦੇ ਆ, ਪਰ ਸਾਡੇ ਇੰਨੇ ਜ਼ਿਆਦਾ ਹਾਈ ਵੀ ਨਹੀਂ ਹੈਗੇ ਕਿ ਬਹੁਤ ਹੀ ਜ਼ਿਆਦਾ ਹਾਈ ਹੋਣ। ਆ ਲਓ, ਨਾਲ ਹੈ ਇਸ ਤਰ੍ਹਾਂ ਸਾਰੇ ਪਾਈਪਿੰਗ ਵਗੈਰਾ ਦਿੱਤੀ ਹੋਈ ਆ। ਨਾਲ ਇਹਨਾਂ ਦੇ ਸੇਮ ਦੁਪੱਟੇ ਤਾਂ ਸੂਟਾਂ ਦੇ ਨਾਲ ਹੈਗੀ ਹੈਗੇ ਨੇ, ਉਹ ਜਦੋਂ ਪੈਕਿੰਗ ਹੋਊਗੀ ਨਾਲ ਦੀ ਨਾਲ ਮੈਂ ਲਾਉਣੇ ਨੇ ਇਹਨਾਂ ਦੇ ਨਾਲ ਦੁਪੱਟੇ। ਆ ਲਓ, ਇੱਕ ਆਹ ਵਾਲਾ ਸੂਟ ਸਟਿਚ ਹੋਇਆ, ਇਹ ਸਾਰੇ ਭੈਣ ਦੇ ਨੇ, ਯੂ ਐਸ ਏ ਉਹਨਾਂ ਦੇ ਜਾਣੇ ਨੇ। ਆ ਲਓ, ਇਹਦੇ ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ ਸੀਗਾ। ਆ ਲਓ ਜੀ, ਇਹ All over ਸੂਟ ਆ। ਇਸ ਤਰ੍ਹਾਂ ਇਹਦੇ ਉੱਤੇ ਲੈਸਸ ਵਗੈਰਾ ਦੀ ਪਾਈਪਿੰਗ ਦੇਤੀ। ਇਸ ਤਰ੍ਹਾਂ ਅਲੱਗ-ਅਲੱਗ ਥੋੜਾ ਜਿਹਾ ਡਿਫਰੈਂਟ ਜੇ ਲੁੱਕ ਦੇ ਦੇਈਦੇ ਆ, ਪਰ ਉਹਨਾਂ ਨੇ ਬਿਲਕੁਲ ਹੀ ਸਿੰਪਲ ਰੱਖਣ ਨੂੰ ਕਿਹਾ ਸੀ। ਆ ਨੀਚੇ ਇੱਕ ਸੂਟ ਜਿਹੜਾ ਨੀਚੇ ਦਿਖਾਇਆ, ਉਹਦਾ ਦੁਪੱਟਾ, ਦੁਪੱਟੇ ਸਾਰਿਆਂ ਦੇ ਨਾਲ ਆਲਰੇਡੀ ਸੀਗੇ ਹੀ। ਆ ਲਓ, ਇੱਕ ਇਹ ਆਹ ਵਾਲਾ ਸੂਟ ਆ, ਇਹ ਵਾਲੀ ਹੈਗੀ ਇਹਦੇ ਨਾਲ ਬਾਟਮ। ਆ ਲਓ ਜੀ, ਆਹ ਵਾਲਾ ਫੈਬਰਿਕ ਬਹੁਤ ਵਧੀਆ, ਇਹ ਨਾ ਰਸ਼ੀਆ ਦਾ ਫੈਬਰਿਕ ਆ, ਯਾਨੀ ਕਿ ਜੇ ਉਹ ਵੀਡੀਓ ਦੇਖਦੇ ਹੋਣਗੇ ਉਹਨਾਂ ਨੂੰ ਜ਼ਰੂਰ ਕਹੂੰਗੀ ਕਿ ਇਹ ਵਾਲਾ ਫੈਬਰਿਕ ਤੁਸੀਂ ਟਰਾਈ ਕਰਿਓ, ਇੰਨਾ ਬੈਸਟ ਆ। ਯਾਨੀ ਕਿ ਨੈਕਸਟ ਫੈਬਰਿਕ ਇਹ ਮਸਲੀਨ ਟਾਈਪ ਹੈਗਾ, ਰਸ਼ੀਆ ਦਾ, ਰਸ਼ੀਆ ਬ੍ਰਾਂਡ ਆ। ਯਾਨੀ ਕਿ ਜਿਹੜੇ ਵੀ ਕਸਟਮਰ ਇਹਨੂੰ ਲੈਂਦਾ, ਬਾਈ ਕਰਦਾ ਹਨਾ ਰਸ਼ੀਆ ਨੂੰ, ਮੈਂ ਖੁਦ ਅਸੀਂ ਇਹ ਬਾਰ-ਬਾਰ ਰਿਪੀਟ ਕਰਦੇ ਆ, ਤੁਸੀਂ ਰਾਮਟੈਕਸ ਵਗੈਰਾ ਸਾਰਾ ਕੁਝ ਭੁੱਲ ਜਾਓਗੇ। ਇੰਨਾ ਵਧੀਆ ਜਿਹੜੇ ਇਹ ਆ ਮਤਲਬ ਕਿ ਰਸ਼ੀਆ ਦੇ ਫੈਬਰਿਕ ਨੇ, ਬਹੁਤ ਸੋਹਣੇ, ਇੰਨੇ ਮੁਲਾਇਮ, ਬਿਲਕੁਲ ਬਟਰ ਵਰਗਾ ਸਟੱਫ ਆ ਇਹ ਵਾਲੇ ਸੂਟਾਂ ਦਾ। ਨਾਲ ਸੇਮ ਪਾਈਪਿੰਗਸ ਵਗੈਰਾ ਦੇਤੀਆਂ। ਇਹ ਲਾਈਨਿੰਗ ਵਾਲਾ ਸੂਟ ਹੈ, ਇਹ ਲਾਈਨਿੰਗ ਜ਼ਰੂਰ ਰਿਕੁਆਇਰ ਕਰਦਾ। ਨਾਲ ਇਹਦੇ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਇਹ ਸਾਰਾ ਆਰਡਰ ਜਿਹੜਾ ਤਿਆਰ ਹੋਇਆ, ਇਹ ਇੱਕੋ ਹੀ ਭੈਣ ਦਾ ਆਰਡਰ ਆ। ਲਓ ਜੀ, ਹੁਣ ਆਪਾਂ ਆ ਜਾਂਦੇ ਹਾਂ ਵੀਡੀਓ ਦੇ ਉੱਪਰ, ਜਿਹੜੀ ਕਿ ਅੱਜ ਦੀ ਵੀਡੀਓ ਆ। ਪਲੀਜ਼ ਚੈਨਲ ਤੇ ਨਵੇਂ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਜਿਹੜੀਆਂ ਭੈਣਾਂ ਮੇਰੇ ਗਰੁੱਪ 'ਚ ਨਹੀਂ ਐਡ ਹੈਗੀਆਂ, ਪਲੀਜ਼ ਇੰਸਟਾ the ID ਹੈ Chahal collection ਸਤਾਈ, ਉਹਨੂੰ ਜਾ ਕੇ ਫੋਲੋ ਕਰ ਲਓ। ਜਿਹੜੀਆਂ ਭੈਣਾਂ ਦੇ ਨੰਬਰ ਗਰੁੱਪ 'ਚ ਨਹੀਂ ਐਡ ਹੋ ਰਹੇ, ਜਿੰਨਾ ਜਿਹੜੀਆਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਉਹਦੇ ਉੱਪਰ ਵੀ ਤੁਹਾਨੂੰ ਲੇਟੈਸਟ ਕਲੈਕਸ਼ਨ ਜਿਹੜੀ ਵੀ ਮਾਰਕੀਟ ਦੇ ਵਿੱਚ ਆ ਰਹੀ ਆ, ਉਹ ਸਾਰੀ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲੂਗੀ। ਉਹਦੇ ਤੇ ਸਾਰੀਆਂ ਅਪਡੇਟਸ ਆਉਣਗੀਆਂ, ਸੋ ਉਹਨੂੰ ਜਾ ਕੇ ਜ਼ਰੂਰ ਫੋਲੋ ਕਰ ਲਓ। ਸਾਰੇ ਓਰੀਜਨਲ ਪੀਸ ਮਿਲਣਗੇ ਸਾਡੇ ਕੋਲ, ਕਿਸੇ ਚੀਜ਼ ਦੀ ਕੋਈ ਕਾਪੀ ਨਹੀਂ ਆਉਂਦੀ ਹੈਗੀ, ਸਾਰੇ ਓਰੀਜਨਲ ਪੀਸ ਆਉਂਦੇ ਨੇ। ਇਸ ਲਈ ਬੇਫਿਕਰ ਹੋ ਕੇ ਆਪਣੇ ਤੁਸੀਂ ਜਿਹੜੇ ਵੀ ਆਰਡਰ ਹੁੰਦੇ ਆ, ਜਿਵੇਂ ਅੱਜ ਗਰੁੱਪ 'ਚ ਫੋਟੋਆਂ ਪਈਆਂ ਨੇ, ਬਹੁਤ ਭੈਣਾਂ ਦੇ ਮੈਸੇਜ ਆਏ ਪ੍ਰਾਈਸ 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 ਬਹੁਤ ਉੱਤਰ ਜਾਂਦੀ, ਕਿਉਂਕਿ ਮਾਰਕੀਟ ਦੇ ਵਿੱਚ ਮੈਂ ਹਮੇਸ਼ਾ ਕਹਿੰਦੀ ਹਾਂ ਓਰੀਜਨਲ ਬਾਅਦ ਚ ਆਉਂਦਾ, ਡੁਪਲੀਕੇਸੀ ਪਹਿਲਾਂ ਆ ਜਾਂਦੀ ਆ, ਪਰ ਸਾਡੇ ਕੋਲ ਜਿੰਨਾ ਵੀ ਫੈਬਰਿਕ ਮਿਲੂਗਾ ਸਾਰਾ ਓਰੀਜਨਲ ਮਿਲੂਗਾ। ਆ ਲਓ, ਇਹ ਹੈਗਾ ਅੱਜ ਦਾ ਪਹਿਲਾ ਪ੍ਰਿੰਟ, ਚੈੱਕ ਕਰ ਲਓ, ਫਟਾਫਟ ਆਰਡਰ ਕਰ ਦਿਓ। ਇਹ ਬਹੁਤ ਹੀ ਘੱਟ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਸੂਟ ਰਹਿ ਚੁੱਕੇ ਨੇ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਮੈਚਿੰਗ ਸੂਟ ਆ, ਸਿਰਫ ਦੋ ਪੀਸ ਅਵੇਲੇਬਲ ਆ ਮੈਚਿੰਗ ਦੇ ਵਿੱਚ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਲੈ ਸਕਦੇ ਹੋ। ਇਹ ਹੈਗੀ ਸ਼ਰਟ, ਨਾਲ ਹੈਗੀਆਂ ਢਾਈ ਢਾਈ ਮੀਟਰ ਦੀਆਂ ਬਾਟਮਸ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਓ। ਬਹੁਤ ਸੋਹਣੀ ਕਲੈਕਸ਼ਨਾਂ ਨੇ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਸਾਢੇ ਪੰਜ ਸੌ ਦਾ ਸਿੰਗਲ ਸੂਟ ਆ, ਗਿਆਰਾਂ ਸੌ ਦੇ ਦੋ ਸੂਟ ਆ। ਆ ਲਓ ਜੀ, ਨੈਕਸਟ ਪ੍ਰਿੰਟ ਗ੍ਰੀਨ ਕਲਰ। ਬਸ ਫਟਾਫਟ ਆਪਣੇ ਆਰਡਰ ਬੁੱਕ ਕਰਵਾ ਲਓ। ਲਾਸਟ ਇਹ ਹੈਗੀ ਵੀਡੀਓ ਪ੍ਰਿੰਟਾਂ ਦੀ, ਇਹਨਾਂ ਚੋਂ ਹੀ ਰਹਿ ਗਏ ਤਾਂ ਜ਼ਰੂਰ ਮੈਂ ਅਗਲੀ ਕਿਸੇ ਵੀਡੀਓ ਨਾਲ ਜੋੜ ਕੇ ਉਹ ਵਾਲੇ ਪ੍ਰਿੰਟ ਪਾ ਦੂੰਗੀ, ਪਰ ਨਿਊ ਨਹੀਂ ਆਉਣੇ ਜੀ, ਨਿਊ ਪ੍ਰਿੰਟਿੰਗ ਨਹੀਂ ਆਉਣੀ ਹੈਗੀ, ਕਿਉਂਕਿ ਸਾਰੀ ਪਾਰਟੀ ਵੀਅਰ ਕਲੈਕਸ਼ਨ ਸਟਾਰਟਿੰਗ ਹੋ ਚੁੱਕੀ ਆ। ਆ ਲਓ ਫਰੋਜ਼ੀ ਕਲਰ, ਆ ਲਓ ਜੀ ਲੈਮਨ ਸ਼ੇਡ, ਇਹਦੇ ਵਿੱਚ ਦੋ ਸ਼ੇਡ ਨੇ ਆਪਣੇ ਕੋਲ, ਦੋਨੇ ਹੀ ਪੂਰੇ ਪਰਫੈਕਟ ਨੇ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਬਹੁਤ ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ, ਬਹੁਤ ਹੀ ਵਧੀਆ। ਰੈਗੂਲਰ ਆਪਾਂ ਵੇਚ ਰਹੇ ਹਾਂ, ਪੂਰਾ ਸੀਜ਼ਨ ਪੂਰੇ ਜੋਰਾਂ ਤੇ ਵੇਚਿਆ ਕੱਪੜਾ, ਕੋਈ ਵੀ ਕੰਪਲੇਨ ਨਹੀਂ, ਕਿਸੇ ਤਰ੍ਹਾਂ ਦੀ ਵੀ ਕੰਪਲੇਨ ਨਹੀਂ ਫੈਬਰਿਕ ਦੀ ਹੈਗੀ। ਆ ਲਓ ਜੀ, ਪੂਰੇ ਪੰਜ ਪੰਜ ਮੀਟਰ ਦੀ ਕੱਟ ਮਿਲੂਗੀ। ਕਾਫੀ ਸ਼ੇਡ, ਇਹਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ ਤੁਹਾਨੂੰ, ਇੱਕ ਮਿਲ ਜੂਗਾ ਬੋਟਲ ਗ੍ਰੀਨ ਕਲਰ। ਆ ਲਓ ਜੀ ਮਸਟਰਡ ਸ਼ੇਡ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਕਲਰ ਚਾਰਟ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਇਹਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ, ਇੱਕ ਮਜੈਂਟਾ ਸ਼ੇਡ ਮਿਲ ਜੂਗਾ। ਆ ਲਓ ਜੀ, ਇਹ ਹੈਗਾ ਸਿੰਗਲ ਹੀ ਪੀਸ, ਮਹਿਰੂਨ ਕਲਰ ਦੇ ਉੱਪਰ ਆ, ਮਹਿਰੂਨ ਚੈਰੀ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ, ਇੱਕੋ ਹੀ ਸਿੰਗਲ ਪੀਸ ਆ। ਜਿਹੜੀ ਭੈਣ ਨੂੰ ਚਾਹੀਦਾ ਫਟਾਫਟ ਆਰਡਰ ਕਰ ਦਿਓ। ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ, ਬਹੁਤ ਵਧੀਆ। ਸਾਢੇ ਛੇ ਸੌ ਵਾਲੇ ਸੂਟ ਆ, ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੇ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਕਰ ਲਓ। ਸਾਢੇ ਪੰਜ ਸੌ ਦਾ ਸਿੰਗਲ ਸੂਟ ਆ, ਪੰਜਾਹ ਰੁਪਏ ਐਕਸਟਰਾ ਕੋਰੀਅਰ ਚਾਰਜਿਸ ਆ। ਦੋ ਸੂਟ ਮੰਗਾਉਂਗੇ ਕੋਈ ਕੋਰੀਅਰ ਐਕਸਟਰਾ ਚਾਰਜਿਸ ਨਹੀਂ ਹੋਣਗੇ। ਗਿਆਰਾਂ ਸੌ ਦੇ ਵਿੱਚ ਦੋਨੇ ਪ੍ਰਿੰਟ, ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਆ ਲਓ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹੜੀਆਂ ਨਵੀਆਂ ਭੈਣਾਂ ਜੁੜ ਰਹੀਆਂ ਨੇ। Chahal collection ਸਤਾਈ ਇੰਸਟਾ ਦੀ ਆਈਡੀ ਆ, ਜਿਹੜੀਆਂ ਭੈਣਾਂ ਇੰਸਟਾ ਤੇ ਰਹਿੰਦੀਆਂ ਨੇ, ਇੰਸਟਾ ਮਤਲਬ ਦੇਖਦੀਆਂ ਨੇ, ਇੰਸਟਾ ਤੇ ਆਪਣੀ ਆਈਡੀ ਆ Chahal collection ਸਤਾਈ, ਉਹਨੂੰ ਫੋਲੋ ਕਰ ਲਓ। ਉਹਦੇ ਉੱਤੇ ਵੀ ਆਪਾਂ ਸਾਰੀਆਂ ਅਪਡੇਟਸ ਪਾਉਂਦੇ ਆ। ਨਿਊ ਨਿਊ ਕਲੈਕਸ਼ਨਾਂ, ਪਾਰਟੀ ਵੀਅਰ ਬਹੁਤ ਸੋਹਣੀਆਂ ਸਟਾਰਟਿੰਗ ਹੋ ਚੁੱਕੀ ਹੈ, ਜਿਵੇਂ ਕਿ ਅੱਗੇ ਵਿਆਹ ਸ਼ਾਦੀਆਂ ਆ ਰਹੀਆਂ ਨੇ। ਇਹਨਾਂ ਵਿੱਚੋਂ ਵੀ ਜਿਹੜੇ ਪ੍ਰਿੰਟ ਤੁਹਾਨੂੰ ਪਸੰਦ ਆਉਂਦੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਨੂੰ ਆਪਣੀ ਪਸੰਦ ਦੇ ਪ੍ਰਿੰਟ ਮਿਲ ਸਕਣ। ਲਓ ਜੀ, ਪਰਪਲ ਸ਼ੇਡ ਆਏ ਜੀ, ਪਰਪਲ ਦੇ ਉੱਪਰ ਆ ਸਾਰਾ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ। ਆ ਲਓ ਜੀ, ਪਿੰਕ ਸ਼ੇਡ ਫਰੋਜ਼ੀ ਨਾਲ ਕੰਟਰਾਸਟ, ਬਹੁਤ ਸੋਹਣੀਆਂ ਪਾਈਪਿੰਗਸ ਵਗੈਰਾ ਲੱਗ ਕੇ ਬਹੁਤ ਸੋਹਣੇ ਸੂਟ ਰੈਡੀ ਹੋਣੇ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆਹ ਵਾਲੇ ਦੋ ਪੀਸ ਨੇ, ਪਹਿਲਾਂ ਵੀ ਇੱਕ ਪੀਸ ਮੈਂ ਦਿਖਾ ਚੁੱਕੀ ਹਾਂ, ਦੋ ਪੀਸ ਨੇ ਇਹਦੇ ਆਪਣੇ ਕੋਲ ਅਵੇਲੇਬਲ। ਆ ਲਓ ਜੀ, ਬਲੈਕ ਕਲਰ ਦੇ ਉੱਪਰ। ਲਓ ਜੀ, ਇਹਦਾ ਵੀ ਇੱਕ ਕਲਰ ਆਪਾਂ ਨੀਚੇ ਖੋਲ ਚੁੱਕੇ ਹਾਂ, ਇਹ ਸੈਕਿੰਡ ਕਲਰ ਆ, ਉਹਦੇ ਵਿੱਚ ਬਲੂ ਸ਼ੇਡ। ਲਓ ਜੀ, ਪਿੰਕ ਸ਼ੇਡ ਦੇ ਵਿੱਚ ਇਹਦੇ ਵੀ ਦੋ ਪੀਸ ਨੇ। ਇਹ ਦੁਬਾਰਾ ਰਿਪੀਟ ਮੰਗਾਉਣੀ ਪਈ ਆ, ਤਾਂ ਕਰਕੇ ਦਸ ਦਸ ਮੀਟਰ ਦੀ, ਮਤਲਬ ਕਿ ਦੋ ਸੂਟਾਂ ਦੀ ਕੱਟ ਹੁੰਦੀ ਆ, ਤੇ ਤਾਂ ਕਰਕੇ ਇਹ ਹੋਈ ਆ, ਕਿਉਂਕਿ ਭੈਣਾਂ ਦੀ ਡਿਮਾਂਡ ਸੀ, ਦੀਦੀ ਪਲੀਜ਼ ਇੱਕ ਵੀਡੀਓ ਲੈ ਆਓ ਉਹੀ ਰੇਂਜ ਦੇ ਉੱਪਰ ਜਿਹੜੀਆਂ ਭੈਣਾਂ ਨੂੰ ਨਹੀਂ ਮਿਲੇ ਸੀ। ਪਲੀਜ਼ ਹੁਣ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਕਰ ਲਓ ਤੇ ਆਪਣੇ ਘਰ ਬੈਠੇ ਇਹ ਵਾਲੇ ਸੂਟ ਦੁਬਾਰਾ ਮੰਗਵਾ ਲਓ। ਆ ਲਓ ਜੀ, ਗ੍ਰੇ ਸੂਟ। ਆ ਲਓ ਜੀ, ਬਲੈਕ ਅੰਬੀ ਵਾਲਾ ਡਿਜ਼ਾਈਨ। ਲਓ ਜੀ, ਇਹਦੇ ਨਾਲ ਦਾ ਮੈਂ ਦਿਖਾਤਾ, ਇਹ ਵੀ ਆਪਣੇ ਕੋਲ ਦੋ ਸੂਟ ਨੇ। ਜਿਹੜਾ ਵੀ ਸੂਟ ਪਸੰਦ ਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਆਹ ਵਾਲਾ ਪ੍ਰਿੰਟ ਦੇਖੋ ਸਾਰਾ ਇਸ ਤਰ੍ਹਾਂ ਇਹਨਾਂ ਦੇ ਥਾਨ ਆਉਂਦੇ ਨੇ। ਆਹ ਨਿਊ ਪ੍ਰਿੰਟ ਫੇਰ ਅੱਜ ਆ ਗਿਆ ਇੱਕ ਹੋਰ ਜਾਂਦੇ ਜਾਂਦੇ। ਇਹ ਵਾਲੇ ਸੱਤ ਸੂਟ ਨੇ ਹੁਣ ਆਪਣੇ ਕੋਲੇ, ਸੱਤ ਭੈਣਾਂ ਤੱਕ ਇਹ ਵਾਲਾ ਪ੍ਰਿੰਟ ਪਹੁੰਚੂਗਾ। ਜਿਹੜੀ ਭੈਣ ਨੂੰ ਲੋੜ ਹੋਈ, ਸੇਮ ਫੈਬਰਿਕ ਆ ਜਿਹੜਾ ਮੈਂ ਦਿਖਾ ਰਹੀ ਹਾਂ, ਸੇਮ ਫੈਬਰਿਕ ਆ, ਯਾਨੀ ਕਿ ਸੱਤ ਸੂਟਾਂ ਦੀ ਕੱਟ ਆ ਇਹਦੇ ਵਿੱਚ, ਸੱਤ ਭੈਣਾਂ ਤੱਕ ਪਹੁੰਚੂਗਾ। ਪ੍ਰਿੰਟ ਪੂਰਾ ਵਧੀਆ ਤੇ ਪੂਰਾ ਟ੍ਰੈਂਡਿੰਗ ਡਿਜ਼ਾਈਨ ਆ। ਇੰਸਟਾ ਤੇ ਹੱਦ ਤੋਂ ਵੱਧ ਇਹ ਵਾਲੇ ਡਿਜ਼ਾਈਨ ਚੱਲ ਰਹੇ ਨੇ। ਵਾਈਟ ਬਾਟਮ ਨਾਲ, ਕਰੀਮ ਬਾਟਮਸ ਦੇ ਨਾਲ, All over ਉੱਪਰ ਵਾਈਟ ਲੈਸਾਂ ਦੇ ਨਾਲ ਡਿਜ਼ਾਈਨ ਹੋ ਕੇ ਬਹੁਤ ਸੋਹਣੀਆਂ ਕਲੈਕਸ਼ਨਾਂ ਇਹਨਾਂ ਦੀਆਂ ਹੀ ਬਣ ਰਹੀਆਂ ਨੇ। ਤੇ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਜਲਦੀ ਜਲਦੀ ਮੰਗਵਾ ਲਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਸੁਪਰ ਹਿੱਟ ਲੈ ਕੇ ਆਈ ਆ, ਨਿਊ ਡਿਜ਼ਾਈਨ ਐਡ ਔਨ ਕਰ ਚੁੱਕੀ ਆ। ਜਿਹੜਾ ਵੀ ਸੂਟ ਪਸੰਦ ਹੋਇਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਮੈਂ ਦੱਸ ਹੀ ਚੁੱਕੀ ਹਾਂ, ਸਟਿਚਿੰਗ ਵੀ ਅਵੇਲੇਬਲ ਆ, ਜਿਹੜੀਆਂ ਭੈਣਾਂ ਸਟਿਚ ਕਰਕੇ ਲੈਣਾ ਚਾਹੁੰਦੀਆਂ ਨੇ। ਇੰਨੀ ਕੁ ਰਿਕੁਐਸਟ ਜ਼ਰੂਰ ਆ, ਜਦੋਂ ਤੁਸੀਂ ਸਾਨੂੰ ਆਰਡਰ ਦਿੰਦੇ ਹੋ, ਪੰਦਰਾਂ ਦਿਨਾਂ ਦੀ ਵੇਟ ਤਾਂ ਆਰਾਮ ਦੇ ਨਾਲ ਕਰ ਲਿਆ ਕਰੋ, ਕਿਉਂਕਿ ਆਰਡਰ ਚੱਲ ਰਹੇ ਨੇ।
ਤੇ ਸੈਕਿੰਡ ਗੱਲ ਇਹ ਆ ਕਿ ਪਲੀਜ਼ ਜਦੋਂ ਤੁਸੀਂ ਸਟਿਚਿੰਗ ਲਈ ਸਾਨੂੰ ਆਪਣਾ ਮੇਜਰਮੈਂਟ ਸੈਂਡ ਕਰਤਾ, ਮੈਨੂੰ ਫੋਨ ਤੇ ਨਾ ਪਲੀਜ਼ ਹਨਾ, ਜਦੋਂ ਤੁਸੀਂ ਫੋਨ ਕਰਦੇ ਹੋ ਵੀ ਅਸੀਂ ਆਹ ਚੀਜ਼ ਵੀ ਦੱਸ ਦਈਏ, ਆਹ ਚੀਜ਼ ਵੀ ਦੱਸ ਦਈਏ, ਉਹ ਸਾਡੇ ਮਾਈਂਡ ਦੇ ਵਿੱਚ ਨਹੀਂ ਰਹਿੰਦੀ, ਕਿਉਂਕਿ ਜਦੋਂ ਆਪਣੇ ਸੂਟ ਕਿਹੜਾ ਵੀ ਉਦਣ ਹੀ ਕਟਿੰਗ ਲਈ ਜਾਣੇ ਹੁੰਦੇ ਆ, ਜਿੱਦਣ ਤੁਹਾਡਾ ਆਰਡਰ ਚੱਕ ਕੇ ਅਸੀਂ ਟੇਲਰ ਕੋਲ ਪਹੁੰਚਦਾ ਕਰਦਾ ਤਾਂ ਉਦਣ ਸਾਨੂੰ ਹੁੰਦਾ ਵੀ ਹਾਂ ਹੁਣ ਇਹ ਸੂਟਾਂ ਦਾ ਅਸੀਂ ਕੀ ਕੀ ਕਰਨਾ, ਉਦਣ ਸਾਡੇ ਮਾਈਂਡ 'ਚ ਹੋਣਾ ਚਾਹੀਦਾ। ਉਹਦੇ ਲਈ ਬਸ ਇੰਨੀ ਕੁ ਰਿਕੁਐਸਟ ਆ ਭੈਣੋ, ਜਦੋਂ ਤੁਸੀਂ ਆਰਡਰ ਦੇ ਕੇ ਮੇਜਰਮੈਂਟ ਸੈਂਡ ਕਰਦੇ ਹੋ ਤਾਂ ਨੀਚੇ ਆਪਣੇ ਵੌਇਸ ਮੈਸੇਜ ਭਰ ਕੇ ਜਾਂ ਲਿਖ ਕੇ ਹਨਾ ਤੁਸੀਂ ਆਪਣਾ ਸਾਰਾ ਸਾਨੂੰ ਦੱਸ ਦਿਆ ਕਰੋ, ਆਹ ਸੂਟਾਂ ਦਾ ਆਹ ਕਰਨਾ ਜੀ, ਇਹਨੂੰ ਜਿੱਪ ਲਗਾਉਣੀ ਆ, ਇਹਨੂੰ ਲਾਈਨਿੰਗ ਲਗਾਉਣੀ ਆ, ਇਹਨੂੰ ਲਾਈਨਿੰਗ ਨਹੀਂ ਲਗਾਉਣੀ ਹੈਗੀ, ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨਿੰਗ, ਕੋਈ ਵੀ ਡਿਜ਼ਾਈਨ ਤੁਸੀਂ ਨੈੱਟ ਤੇ ਦੇਖਦੇ ਹੋ, ਕਿਤੇ ਵੀ ਦੇਖਦੇ ਹੋ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਬਣਵਾਉਣਾ ਸੂਟ ਤੇ ਉੱਦਾਂ ਦਾ ਡਿਜ਼ਾਈਨ ਵੀ ਰੈਡੀ ਹੋਊਗਾ। ਹਰ ਤਰ੍ਹਾਂ ਦਾ ਯਾਨੀ ਕਿ ਸੂਟ ਰੈਡੀ ਕਰਕੇ ਤੁਹਾਨੂੰ ਪਹੁੰਚਦਾ ਕਰਾਂਗੇ। ਬਸ ਇੰਨਾ ਕੁ ਵੀ ਸਾਰੇ ਨੀਚੇ ਵੌਇਸ ਮੈਸੇਜ ਭਰ ਕੇ ਜਾਂ ਲਿਖ ਕੇ ਸਾਰਾ ਡਿਟੇਲ ਆਪਣੀ ਦੇ ਦਿਆ ਕਰੋ, ਤਾਂ ਕਿ ਜਦੋਂ ਤੁਹਾਡਾ ਆਰਡਰ ਸਟਿਚਿੰਗ ਲਈ ਅਸੀਂ ਚੱਕੀਏ ਤਾਂ ਸਾਰੀ ਸਾਡੇ ਕੋਲ ਪਈ ਹੋਵੇ ਵੀ ਆਹ ਸੂਟਾਂ ਦਾ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਰੈਡੀ ਕਰਨਾ ਵਾ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ। ਜਿਹੜੀਆਂ ਭੈਣਾਂ ਸਾਡੀ ਸ਼ਾਪ ਤੇ ਆ ਰਹੀਆਂ ਨੇ, ਆਪਣੀ ਸਾਰਿਆਂ ਦੀ ਹੀ ਸ਼ਾਪ ਆ ਇਹ, ਜਿਹੜੀਆਂ ਭੈਣਾਂ ਮੈਨੂੰ ਦੇਖ ਰਹੀਆਂ ਨੇ, ਤੁਸੀਂ ਆਪਣੀ ਸ਼ਾਪ ਤੇ Chahal collection ਤੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਪਲੀਜ਼ ਇੰਨੀ ਕੁ ਮੇਰੀ ਰਿਕੁਐਸਟ ਆ ਕਿ ਮੈਨੂੰ ਕਾਲ ਕਰਕੇ ਜ਼ਰੂਰ ਆਇਓ, ਚਾਹੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਕਾਲ ਕਰ ਦਿਓ ਵੀ ਅਸੀਂ ਕੱਲ੍ਹ ਨੂੰ ਆਉਣਾ ਵਾ, ਤਾਂ ਕਿ ਮੈਂ ਉਸੇ ਤਰ੍ਹਾਂ ਆਪਣਾ ਹਨਾ ਸਾਰਾ ਰੂਟੀਨ ਵਾਈਜ਼ ਕਰਕੇ ਤੁਹਾਨੂੰ ਅਟੈਂਡ ਕਰ ਸਕਾਂ। ਬਸ ਮੈਨੂੰ ਇੰਨਾ ਕੁ ਮੇਰੀ ਬੇਨਤੀ ਹੋਈ ਸਮਝ ਲਓ, ਛੋਟੀ ਭੈਣ ਸਮਝ ਕੇ, ਵੀ ਜਦੋਂ ਵੀ ਤੁਸੀਂ ਆਉਣਾ, ਜਦੋਂ ਤੁਸੀਂ ਅਚਾਨਚੱਕ ਆ ਜਾਂਦੇ ਹੋ ਨਾ ਤਾਂ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਡੀਲ ਕਰ ਸਕਦੇ ਹਾਂ, ਤੇ ਬਾਕੀ ਕਈ ਵਾਰੀ ਕੋਈ ਵੀ ਬਿਮਾਰੀ ਠਮਾਰੀ ਦਾ ਪਤਾ ਨਹੀਂ ਹੁੰਦਾ, ਬੱਚਾ ਕੋਈ ਬਿਮਾਰ ਹੋਵੇ ਹਨਾ, ਅਸੀਂ ਉੱਧਰ ਨੂੰ ਉਹਨੂੰ ਇਹੀ ਗੱਲ ਹੋਈ ਆ ਥੋੜ੍ਹੇ ਜਿਹੇ ਦਿਨ ਪਹਿਲਾਂ, ਤੇ ਫਿਰ ਮਨ ਤਾਂ ਧਿਆਨ ਤਾਂ ਸਾਰਾ ਉੱਧਰ ਹੀ ਹੁੰਦਾ ਵਾ, ਤੇ ਪਰ ਫਿਰ ਅਸੀਂ ਤੁਹਾਨੂੰ ਵੀ ਡੀਲ ਕਰਨਾ, ਤੁਸੀਂ ਵੀ ਸਾਡੇ ਲਈ ਉਨੇ ਜ਼ਰੂਰੀ ਹੁੰਦੇ ਹੋ। ਸੋ ਪਲੀਜ਼ ਇੰਨੀ ਕੁ ਰਿਕੁਐਸਟ ਹੈਗੀ ਆ ਵੀ ਮੈਨੂੰ ਪਲੀਜ਼ ਜ਼ਰੂਰ ਕਾਲ ਕਰਕੇ ਆਇਆ ਕਰੋ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਬਾਕੀ ਬਾਰ-ਬਾਰ ਕਹਿ ਰਹੀ ਹਾਂ, ਜਿਹੜੀਆਂ ਭੈਣਾਂ ਨੇ ਗਰੁੱਪ ਜੁਆਇਨ ਨਹੀਂ ਕੀਤਾ ਹੋਇਆ, ਪਲੀਜ਼ ਇੰਸਟਾ the I D ਨੂੰ ਜੁਆਇਨ ਕਰ ਲਓ, ਉਹਦੇ ਤੇ ਸਾਰੀਆਂ ਅਪਡੇਟ ਮਿਲਣਗੀਆਂ, ਕਿਉਂਕਿ ਨਿਊ ਨਿਊ ਕਲੈਕਸ਼ਨਾਂ, ਪਾਰਟੀ ਵੀਅਰ ਰੇਂਜਾਂ ਉਹਦੇ ਤੇ ਆਪਾਂ ਅਪਡੇਟ ਕਰਾਂਗੇ ਜਿੰਨੀਆਂ ਵੀ ਆਪਾਂ ਨੂੰ ਪ੍ਰੋਵਾਈਡ ਹੋ ਰਹੀਆਂ ਨੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।